ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਸਵਾਗਤ ਹੈ ਤੁਹਾਡਾ bhullar family vlog ਦੇ ਵਿੱਚ। ਤੇ ਅੱਜ ਮੈਂ ਇੱਕ ਖਾਸ ਵਜ੍ਹਾ ਦੇ ਨਾਲ ਲਾਈਵ ਹੋਈ ਹਾਂ। ਮੈਨੂੰ ਕਿਸੇ ਨੇ ਨਾ ਕਮੈਂਟ ਕੀਤਾ ਸੀਗਾ ਵੀ ਦੀਦੀ ਤੁਸੀਂ ਡੇਲੀ ਲਾਈਵ ਕਾਹਤੋਂ ਆਉਂਦੇ ਹੋਗੇ, ਤਾਂ ਉਹਦੇ ਬਾਰੇ ਦੱਸਣਾ ਚਾਹੁੰਦੀ ਹਾਂ ਮੈਂ ਅੱਜ। ਤੇ ਮੇਰਾ ਡੇਲੀ ਲਾਈਵ ਆਉਣ ਦੇ ਪਿੱਛੇ ਕੀ ਕਾਰਨ ਹੈਗਾ? ਦੇਖੋ, YouTube ਦੇ ਨੇ ਦਿੱਤਾ ਹੋਇਆ ਨਾ ਵੀ ਜੇ ਤੁਸੀਂ ਆਪਦਾ watch time ਪੂਰਾ ਕਰਨਾ ਗਾ, 4000 ਘੰਟੇ watch time ਹੁੰਦਾ ਗਾ, ਹਨਾ। ਸ਼ਾਰਟ ਵੀਡੀਓ ਦਾ ਹੁੰਦਾ ਗਾ 10 ਮਿਲੀਅਨ ਵਿਊ ਪੂਰੇ ਕਰਨੇ ਹੁੰਦੇ ਨੇ ਆਪਾਂ ਨੇ। ਸ਼ਾਰਟ ਵੀਡੀਓ ਤਾਂ ਦੇਖੋ ਮੈਂ ਫਨੀ ਕੰਟੈਂਟ ਪਾਉਣੀ ਪਾਉਣੀ ਹੈ, ਹਨਾ, ਉਹ ਤਾਂ ਵੈਸੇ ਵੀ ਮੇਰਾ ਪੂਰਾ ਹੋ ਹੀ ਜਾਣਾ ਗਾ। ਬਾਕੀ ਵਧੀਆ ਕੰਟੈਂਟ ਹੁੰਦਾ ਗਾ, ਕੋਈ ਮਾੜਾ ਕੰਟੈਂਟ ਨਹੀਂ ਹੁੰਦਾ ਹੈਗਾ ਆਪਣਾ। ਤੇ ਜਿਹੜਾ ਲੌਂਗ ਵੀਡੀਓ ਦਾ ਹੁੰਦਾ, ਮੈਂ ਲੌਂਗ ਵੀਡੀਓ ਡੇਲੀ ਪਾਉਣੀ ਤਾਂ ਹੁੰਦੀ ਹੈਗੀ, ਮਤਲਬ ਕੋਈ ਵੀ ਆਈਟਮ ਬਣਾ ਲਈ, ਬਾਅਦ ਦੇ ਵਿੱਚ ਅਸੀਂ ਕੋਈ ਚੈਲੰਜ ਵਗੈਰਾ ਰੱਖ ਲੈਂਦੇ ਹੁੰਦੇ ਹੈਗੇ। ਬਾਕੀ ਤੁਸੀਂ ਦੇਖ ਲਓ ਮੇਰੇ ਚੈਨਲ ਤੇ ਜਾ ਕੇ ਮੈਂ ਕਿੱਦਾਂ ਪਾਉਣੀ ਹੈਗੀ। ਤੇ ਉਹ ਪਾਉਣੀ ਹੈਗੀ, ਉਹ ਵੈਸੇ ਕੋਈ ਜ਼ਿਆਦਾ ਦੇਖਦੇ ਨਹੀਂ ਹੈਗੇ ਗੇ, ਹਨਾ, ਵੀ ਮਤਲਬ 100 200 ਬਸ ਡੇਲੀ ਇੰਨੇ ਕੁ ਹੀ ਦੇਖਦੇ ਨੇਗੇ। ਤੇ ਕਿਉਂਕਿ ਜਿਹੜਾ ਆਪਾਂ ਨੂੰ watch time ਦਿੱਤਾ ਹੁੰਦਾ ਨਾ 4000 ਘੰਟੇ, ਹਨਾ, ਜੇ ਆਪਾਂ ਲਾਈਵ ਆਵਾਂਗੇ ਡੇਲੀ ਇੱਕ ਟਾਈਮ ਦੇ ਉੱਤੇ ਵੀ ਡੇਲੀ ਜਿੰਨਾ ਜਿਹੜੇ ਟਾਈਮ 'ਚ ਵੀ ਤੁਹਾਨੂੰ ਟਾਈਮ ਹੈਗਾ ਗਾ, ਹਨਾ, ਵੀ ਜੇ ਤੁਸੀਂ ਡੇਲੀ ਉਹੀ ਟਾਈਮ ਦੇ ਉੱਤੇ ਲਾਈਵ ਆਓਗੇ, ਘੰਟਾ ਆ ਜਾਓ ਚਾਹੇ ਅੱਧਾ ਘੰਟਾ ਆ ਜਾਓ, ਵੀ ਤੁਹਾਡਾ ਜਿਹੜਾ ਵੀ ਤੁਸੀਂ ਟਾਈਮ ਆਓਗੇ ਲਾਈਵ, ਹਨਾ, ਉਹ ਤੁਹਾਡੇ watch time ਦੇ ਵਿੱਚ ਹੀ ਐਡ ਹੋ ਜਾਂਦਾ ਗਾ। ਜੇ ਤੁਸੀਂ ਮਤਲਬ ਇਹ ਸੌਖਾ ਤਰੀਕਾ ਹੈਗਾ, ਤੁਸੀਂ ਆਪਦਾ watch time ਪੂਰਾ ਕਰਨਾ ਗਾ, ਵੀ ਫਿਰ ਛੇਤੀ ਤੁਹਾਡਾ ਜਿਹੜਾ ਚੈਨਲ ਆ ਉਹ ਮੋਨੀਟਾਈਜ਼ ਹੋ ਜਾਊਗਾ। ਤੇ ਇਹ ਵੀ ਮੈਨੂੰ ਕਿਸੇ ਨੇ ਦੱਸਿਆ ਸੀਗਾ। ਬਾਕੀ ਮੈਂ YouTube ਦੇ ਉੱਤੇ ਹਰੇਕ ਚੀਜ਼ ਸਰਚ ਕਰਦੀ ਰਹਿੰਦੀ ਹਾਂ ਕਿ ਜਿਹੜੀ ਵੀ ਮੇਰੇ ਦਿਮਾਗ ਦੇ ਵਿੱਚ ਆਉਂਦੀ ਹੈ, ਹਨਾ, ਵੀ ਆਹ ਚੀਜ਼ ਬਾਰੇ ਆਹ ਕੀ ਆਊਗਾ ਇਹਦਾ, ਹਨਾ, ਮੈਂ ਉਹੀ ਚੀਜ਼ YouTube ਤੋਂ ਹੀ ਸਰਚ ਕਰ ਲੈਂਦੀ ਹੈਗੀ ਤੇ ਫਿਰ ਉਹੀ ਚੀਜ਼ ਮੈਂ ਕਰ ਲੈਂਦੀ ਹੁੰਦੀ ਹੈਗੀ। ਤੇ ਮੈਂ ਡੇਲੀ ਫਿਰ ਤਾਂ ਹੀ ਇੱਕ ਟਾਈਮ ਬੰਨ੍ਹ ਰੱਖਿਆ ਹੈਗਾ, ਮੈਂ ਡੇਲੀ 12 ਵਜੇ ਲਾਈਵ ਆਉਣੀ ਹੁੰਦੀ ਹੈਗੀ ਤੇ ਘੰਟਾ ਕੁ ਲਾਈਵ ਆ ਜਾਂਦੀ ਹੁੰਦੀ ਹੈਗੀ। ਉਹਦੇ ਨਾਲ ਮੇਰਾ ਡੇਲੀ ਬਸ ਵੀ ਉਹਦੇ ਵਿੱਚ ਹੀ watch time ਜੁੜੀ ਜਾਂਦਾ ਰਹਿੰਦਾ ਹੈਗਾ। ਤੇ ਲੌਂਗ ਵੀਡੀਓ ਤਾਂ ਮੈਂ ਪਾਉਣੀ ਤਾਂ ਹੈਗੀ ਹੈਗੀ, ਪਰ ਉਹ ਦੇਖਦੇ ਘੱਟ ਨੇਗੇ ਲੋਕ, ਤਾਂ ਕਰਕੇ ਮੈਂ ਲਾਈਵ ਆਉਣੀ ਹੁੰਦੀ ਹੈਗੀ। ਬਾਕੀ ਜੇ ਜਿਹਨੇ ਵੀ ਨਵਾਂ ਚੈਨਲ ਆਪਦਾ ਬਣਾਇਆ ਹੈਗਾ, ਕਿਉਂਕਿ ਹਜੇ ਨਵੇਂ ਨਵੇਂ ਚੈਨਲ ਤੇ ਕੋਈ ਦੇਖੋ ਆਡੀਅੰਸ ਆਉਂਦੀ ਨਹੀਂ ਹੈਗੀ, ਹਨਾ, ਦੇਖਣ। ਜਿਹਨੇ ਵੀ ਆਪਦਾ ਨਵਾਂ ਨਵਾਂ ਚੈਨਲ ਬਣਾਇਆ ਹੈਗਾ, ਉਹ ਆਪਦਾ ਜਿਹੜਾ watch time ਹੈਗਾ, ਹਨਾ, ਡੇਲੀ ਲਾਈਵ ਆ ਕੇ ਪੂਰਾ ਕਰ ਸਕਦਾ ਹੈਗਾ। ਨਾਲ ਨਾਲ ਤਾਂ ਲੌਂਗ ਵੀਡੀਓ ਪਾਈ ਜਾਵੇ, ਹਨਾ। ਜਦੋਂ ਤੁਸੀਂ ਲਾਈਵ ਆਇਆ ਕਰੋਗੇ, ਉਹਦੇ ਵਿੱਚ ਤੁਸੀਂ ਦੱਸ ਦਿਆ ਕਰੋ ਭਈ ਮੇਰਾ ਆਹ ਕੰਟੈਂਟ ਹੈਗਾ ਤੇ ਮੈਂ ਆਹ ਕੰਟੈਂਟ ਪਾਉਣੀ ਆ, ਵੀ ਤੁਸੀਂ ਇੱਕ ਵਾਰੀ ਜਾ ਕੇ ਮੇਰੇ ਚੈਨਲ ਤੇ ਦੇਖ ਲਿਓ। ਨਾ ਵੀ ਬਾਹਲਾ ਜੇ 100 ਜਣਾ ਤੁਹਾਡੇ ਨਾਲ ਜੁੜਿਆ ਹੋਇਆ, ਹਨਾ, ਉਹਦੇ ਵਿੱਚੋਂ 50 ਜਣਾ ਤਾਂ ਤੁਹਾਡੇ ਚੈਨਲ ਤੇ ਜਾ ਕੇ ਦੇਖੂਗਾ ਹੀ ਦੇਖੂਗਾ ਵੀ ਇਹ ਭੈਣ ਕੀ ਕੰਟੈਂਟ ਪਾਉਂਦੀ ਹੈਗੀ, ਹਨਾ। ਤੇ ਨਾਲ ਚੱਲ ਜੇ ਉਹਨੇ ਇੱਕ ਵਾਰੀ ਦੇਖ ਵੀ ਲਿੱਤਾ, ਜੇ ਉਹਨੂੰ ਤੁਹਾਡਾ ਕੰਟੈਂਟ ਵਧੀਆ ਲੱਗਿਆ ਤਾਂ ਉਹ ਤੁਹਾਨੂੰ ਸਬਸਕ੍ਰਾਈਬ ਕਰ ਲੂਗਾ। ਬਾਕੀ ਇੱਕ ਫਾਇਦਾ ਹੋਰ ਵੀ ਹੈ ਡੇਲੀ ਲਾਈਵ ਆਉਣ ਦਾ। ਤੇ ਜੇ ਤੁਸੀਂ ਡੇਲੀ ਲਾਈਵ ਆਉਂਦੇ ਹੋਗੇ, ਹਨਾ, ਤੁਹਾਡਾ ਜਿਹੜਾ ਮਤਲਬ 30, 32 ਜਾਂ 40 ਲਾ ਲਓ, ਡੇਲੀ ਸਬਸਕ੍ਰਾਈਬ ਤੁਹਾਡੇ ਨਾਲ ਜੁੜਨਗੇ। ਕਿਉਂਕਿ ਮੈਂ ਜਦੋਂ ਵੀ 12 ਵਜੇ ਲਾਈਵ ਆਉਣੀ ਆ, ਹਨਾ, ਮੇਰੇ ਡੇਲੀ 30, 35, 40 ਇੰਨੇ ਡੇਲੀ ਦੇ ਮੇਰੇ ਸਬਸਕ੍ਰਾਈਬ ਜੁੜਦੇ ਜੁੜਦੇ ਨੇਗੇ। ਜਦੋਂ ਮੈਂ ਆਪਦਾ ਚੈਨਲ ਸਟਾਰਟ ਕੀਤਾ ਸੀਗਾ, ਉਦੋਂ ਮੇਰੇ 20 ਸਬਸਕ੍ਰਾਈਬ ਸੀਗੇ। ਤੇ ਦੇਖੋ 50 ਤੋਂ ਬਾਅਦ ਤਾਂ ਦੇਖੋ ਲਾਈਵ ਦੀ ਆਪਸ਼ਨ ਮਿਲਦੀ ਹੈ ਵੀ ਜੇ ਆਪਣੇ YouTube ਦੇ ਉੱਤੇ 50 ਸਬਸਕ੍ਰਾਈਬ ਨੇਗੇ, ਤਾਂ ਕਰਕੇ ਆਪਾਂ ਨੂੰ ਵੀ ਲਾਈਵ ਦੀ ਆਪਸ਼ਨ ਮਿਲ ਜਾਂਦੀ ਹੈਗੀ, ਹਨਾ। ਤੇ ਸਭ ਤੋਂ ਪਹਿਲਾਂ ਤਾਂ ਮੈਂ 50 ਸਬਸਕ੍ਰਾਈਬ ਪੂਰੇ ਕੀਤੇ ਸੀ, ਉਦੋਂ ਬਾਅਦ ਫਿਰ ਮੈਨੂੰ ਲਾਈਵ ਦੀ ਆਪਸ਼ਨ ਮਿਲ ਗਈ ਸੀ। ਫਿਰ ਉਦੋਂ ਬਾਅਦ ਮੈਂ ਰੂਟੀਨ ਬੰਨ੍ਹ ਲਿਆ ਆਪਦਾ, ਡੇਲੀ ਇੱਕ ਟਾਈਮ ਬੰਨ੍ਹ ਲਿਆ ਸੀਗਾ। ਫਿਰ ਉਹੀ ਟਾਈਮ ਦੇ ਉੱਤੇ ਮੈਂ ਡੇਲੀ ਲਾਈਵ ਆਉਂਦੀ ਸੀਗੀ ਤੇ ਉਹੀ ਬੰਦੇ ਜਿਹੜੇ ਮੇਰੇ ਲਾਈਵ ਤੇ ਪਹਿਲਾਂ ਆਏ ਸੀ, ਹਨਾ, ਉਹੀ ਮਤਲਬ ਉਹਨਾਂ ਨੂੰ ਮੇਰਾ ਸੁਭਾਅ ਵਧੀਆ ਲੱਗਿਆ, ਉਹੀ ਹੁਣ ਡੇਲੀ ਮੇਰੇ ਲਾਈਵ ਦੇ ਵਿੱਚ ਆਉਂਦੇ ਨੇਗੇ, ਹਨਾ। ਤੇ ਬਾਕੀ ਤੁਸੀਂ ਕੋਈ ਵੀ ਸ਼ਰਮ ਨਾ ਮੰਨੋ, ਹਨਾ, ਵੀ ਅਸੀਂ ਲਾਈਵ ਜਾਵਾਂਗੇ, ਸਾਨੂੰ ਕੀ ਕਹਿਣਗੇ, ਹਨਾ, ਵੀ ਮਾੜੇ ਕਮੈਂਟ ਕਰਨਗੇ। ਬਾਕੀ ਉਹਦੇ ਵਿੱਚ ਨਾ ਆਪਸ਼ਨ ਆਉਂਦੀ ਵੀ ਹੈ, ਜੇ ਤੁਹਾਨੂੰ ਕੋਈ ਮਾੜੇ ਕਮੈਂਟ ਕਰਦਾ, ਤੁਸੀਂ ਉਹਨੂੰ ਹਾਈਡ ਕਰ ਸਕਦੇ ਹੋਗੇ। ਤੇ ਬਾਕੀ ਆਪਦੇ ਤੇ ਡਿਪੈਂਡ ਹੁੰਦਾ, ਹਨਾ, ਜੇ ਆਪਾਂ ਮੂਹਰੋਂ ਸਹੀ ਚੱਲ ਰਹੇ ਹੈਗੇ ਤਾਂ ਅਗਲਾ ਵੀ ਆਪਾਂ ਨਾਲ ਸਹੀ ਚੱਲਦਾ ਗਾ। ਅੱਜ ਤੱਕ ਤਾਂ ਮੇਰੇ ਲਾਈਵ ਦੇ ਵਿੱਚ ਕਿਸੇ ਨੇ ਵੀ ਕੋਈ ਮਾੜਾ ਕਮੈਂਟ ਨਹੀਂ ਕੀਤਾ ਹੈਗਾ, ਸਾਰੇ ਵਧੀਆ ਕਮੈਂਟ ਕਰਦੇ ਨੇਗੇ। ਬਾਕੀ ਮੇਰੇ ਨਾਲ ਬਹੁਤ ਵਧੀਆ ਭੈਣ ਭਰਾ ਜੁੜੇ ਹੋਏ ਨੇਗੇ ਲਾਈਵ ਦੇ ਵਿੱਚ। ਬਾਕੀ ਬਹੁਤ ਵਧੀਆ ਬੰਦੇ ਨੇ ਜਿਹੜੇ ਮੇਰੇ ਨਾਲ ਲਾਈਵ ਡੇਲੀ ਜੁੜੇ ਹੋਏ ਨੇਗੇ, ਡੇਲੀ ਮੇਰੇ ਲਾਈਵ ਦੇ ਵਿੱਚ ਆਉਂਦੇ ਨੇਗੇ, ਵਧੀਆ ਵਧੀਆ ਭੈਣ ਭਰਾਵਾਂ ਵਾਂਗੂ ਕਮੈਂਟ ਕਰਦੇ ਨੇਗੇ ਉਹ। ਤੇ ਤੁਸੀਂ ਵੀ ਮੇਰੇ ਵਾਂਗੂ ਐਦਾਂ ਲਾਈਵ ਆ ਕੇ ਆਪਦਾ ਵਾਚ ਟਾਈਮ ਆ ਜਿਹੜਾ ਉਹ ਛੇਤੀ ਪੂਰਾ ਕਰ ਸਕਦੇ ਹੋ। ਕਿ ਮੇਰੇ ਦੱਸਣ ਦਾ ਮਕਸਦ ਇਹੀ ਸੀ ਨਾ ਵੀ ਜਿਹਨੇ ਜਿਹਨੇ ਵੀ ਨਵਾਂ ਚੈਨਲ ਬਣਾਇਆ ਗਾ, ਉਹਦੀਆਂ ਨਵੀਆਂ ਵੀਡੀਓ ਵਿਚਾਰੇ ਦੀਆਂ ਨਹੀਂ ਚੱਲਦੀਆਂ ਹੁੰਦੀਆਂ ਹੈਗੀਆਂ, ਹਨਾ। ਤੇ ਆਪਣੇ ਕੋਲ ਇੱਕ ਲਾਈਵ ਆਪਸ਼ਨ ਵੀ ਹੈਗੀ ਹੈ ਕਿ ਆਪਾਂ ਲਾਈਵ ਆ ਕੇ ਆਪਦਾ ਵਾਚ ਟਾਈਮ ਆ ਜਿਹੜਾ ਉਹ ਜਲਦੀ ਪੂਰਾ ਕਰ ਸਕਦੇ ਹੈਗੇ। ਨਾ ਬਾਹਲਾ ਚਲੋ 6-7 ਮਹੀਨੇ 'ਚ ਤਾਂ ਪੂਰਾ ਹੋ ਹੀ ਜਾਊਗਾ, ਫਿਰ ਵੀ ਦੇਖੋ 365 ਦਿਨ ਹੁੰਦੇ ਨੇ, 365 ਦਿਨ ਦੇ ਵਿੱਚ ਵੀ ਤੁਸੀਂ ਦੇਖੋ ਡੇਲੀ ਲਾਈਵ ਆਓਗੇ, ਹਨਾ, ਇੱਕ ਟਾਈਮ ਬੰਨ੍ਹ ਲਓ, ਡੇਲੀ ਲਾਈਵ ਆਓਗੇ ਤੁਸੀਂ, ਤਾਂ ਵੀ ਤੁਹਾਡਾ 6 ਮਹੀਨਿਆਂ ਦੇ ਵਿੱਚ ਵਾਚ ਟਾਈਮ ਆ ਜਿਹੜਾ ਉਹ ਪੂਰਾ ਹੋ ਜਾਊਗਾ। ਬਾਕੀ ਤੁਸੀਂ ਆਪਦਾ ਕੰਟੈਂਟ ਪੂਰਾ ਵਧੀਆ ਰੱਖੋ, ਹਨਾ, ਵੀ ਜਿਹੜਾ ਮਤਲਬ ਲੋਕਾਂ ਨੂੰ ਵਧੀਆ ਲੱਗੇ, ਹਨਾ, ਵੀ ਜਦੋਂ ਤੁਸੀਂ ਲਾਈਵ ਆਓਗੇ, ਜਿਹੜੇ ਤੁਹਾਨੂੰ ਲਾਈਵ ਦੇ ਵਿੱਚ ਦੇਖਣਗੇ, ਤੁਸੀਂ ਉਹਨਾਂ ਨੂੰ ਦੱਸੋਗੇ ਵੀ ਮੇਰਾ ਆਹ ਕੰਟੈਂਟ ਆ, ਤੁਸੀਂ ਜਾ ਕੇ ਦੇਖੋ, ਹਨਾ, ਵੀ ਉਹਨਾਂ ਨੂੰ ਵਧੀਆ ਲੱਗੇ ਤੁਹਾਡਾ ਕੰਟੈਂਟ, ਬਸ ਵੀ ਜਿਹੜਾ ਉਹ ਅੱਗੇ ਅੱਗੇ ਚੱਲਦਾ ਜਾਵੇ। ਤੇ ਬਸ ਮੇਰਾ ਦੱਸਣ ਦਾ ਇਹੀ ਮਤਲਬ ਸੀਗਾ। ਬਾਕੀ ਰੱਬ ਰਾਖਾ ਸਾਰਿਆਂ ਦਾ, ਹਨਾ, ਆਪਦੀ ਆਪਦੀ ਮਿਹਨਤ ਕਰੋ ਤੁਸੀਂ, ਮੈਂ ਵੀ ਕਰ ਰਹੀ ਹੈਗੀ। ਸਾਰਾ ਨਹੀਂ ਹੁੰਦਾ, ਹਨਾ, ਵੀ ਦੇਖੋ ਵੀ ਜੇ ਆਪਾਂ ਮਿਹਨਤ ਕਰਾਂਗੇ ਫਿਰ 4 ਰੁਪਈਏ ਆਉਣਗੇ। ਬਾਕੀ ਅੱਜ ਤਾਂ ਹੁੰਦਾ ਗਾ ਪੈਸੇ ਨਾਲ ਹੀ ਆ ਵੀ ਸਾਰਾ ਕੁਛ, ਹਨਾ, ਇੱਥੇ ਦੁਨੀਆ ਤੇ ਪੈਸੇ ਨਾਲ ਹੀ ਇੱਜ਼ਤ ਹੁੰਦੀ ਹੈਗੀ, ਪੈਸੇ ਨਾਲ ਹੀ ਆ ਸਾਰਾ ਕੁਛ। ਆਪਾਂ ਕਹਿ ਦਿੰਦੇ ਹੈਗੇ, ਹਨਾ, ਵੀ ਪੈਸਾ ਕਿਹੜਾ ਨਾਲ ਲੈ ਕੇ ਜਾਣਾ ਗਾ, ਹਨਾ। ਤੇ ਬਾਕੀ ਜੇ ਪੈਸਾ ਗਾ ਤਾਂ ਹੀ ਇੱਜ਼ਤ ਹੈਗੀ, ਜੇ ਪੈਸਾ ਨਹੀਂ ਹੈਗਾ ਤਾਂ ਇੱਜ਼ਤ ਵੀ ਨਹੀਂ ਹੈਗੀ ਗੀ, ਹਨਾ। ਤੇ ਚਲੋ ਜੀ, ਰੱਬ ਰਾਖਾ, ਧੰਨਵਾਦ।